ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਕਿ ਸਾਰੇ ਆਪੋ ਆਪਣੇ ਘਰ ਜਿਹੜਾ ਵਾ ਰਾਜੀ ਖੁਸ਼ੀ ਹੋਵੋਗੇ। ਅੱਜ ਤੁਹਾਨੂੰ ਪਿੰਡ ਮੀਆਂਵਿੰਡ ਦੇ ਹਾਲਾਤ ਜਿਹੜੇ ਆ ਉਹ ਅੱਜ ਦੇ ਦਿਖਾਉਣ ਲੱਗੇ ਆ। 17 ਤਰੀਕ ਨਵੰਬਰ ਦਾ ਮਹੀਨਾ 2025 ਦੀ। ਇਹ ਭੈਣ ਹੈ, ਭੱਠੇ ਤੇ ਕੰਮਕਾਰ ਕਰਦੀ ਹੈ ਤੇ ਇੱਥੇ ਆਇਆਂ ਨੂੰ ਇਹਨਾਂ ਨੂੰ 20-25 ਸਾਲ ਹੋ ਗਏ ਮੀਆਂਵਿੰਡ 'ਚ ਰਹਿੰਦਿਆਂ ਨੂੰ। ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ ਕਿ ਅਮਲੀਆਂ ਨੇ ਇਹਨਾਂ ਦੇ ਘਰ ਦੀਆਂ ਜਿਹੜੀਆਂ ਬਾਰੀਆਂ ਨੇ, ਜੋ ਲੋਹਾ ਲਾਵਾ ਵਿੱਚ ਸੀ, ਉਹ ਵੀ ਪੁੱਟ ਕੇ ਜਿਹੜਾ ਵਾ ਉਹ ਵੇਚ ਦਿੱਤਾ। ਇੱਥੇ ਭੈਣ ਕੀ ਸੀ? ਆਹ ਵੀ ਬਾਰੀ ਸੀ?
ਬਾਰੀ ਸੀ।
ਇਹ ਵੀ ਬਾਰੀ ਸੀ?
ਬਾਰੀ।
ਇਹ ਵੀ ਚੋਰਾਂ ਨੇ ਵੇਚਤੀ?
ਇਹ ਵੀ ਚੋਰਾਂ ਨੇ।
ਹੋਰ ਕੀ ਕੀ ਤੁਹਾਡੇ ਘਰ ਚੋਂ ਗਾਇਬ ਹੋਇਆ ਜਿਹੜਾ?
ਪੇਟੀ।
ਆ ਜਾਓ, ਪੇਟੀ ਵੀ?
ਪੇਟੀ ਵੀ, ਤਿੰਨ ਬੋਰੇ ਭਾਂਡਿਆਂ ਦੇ, ਉਹ ਵੀ। ਹਾਂ। ਕੁਛ ਨਹੀਂ ਰਹਿਣ ਦਿੱਤਾ ਘਰੇ। ਮੀਟਰ ਵੀ ਪੁੱਟ ਕੇ ਤਾਰਾਂ ਤੂਰਾਂ ਲੈ ਗਏ ਆ। ਕੁਛ ਨਹੀਂ।
ਤੇ ਪਰ ਤੁਸੀਂ ਦੱਸ ਰਹੇ ਸੀ ਕਿ ਤੁਹਾਡੇ ਘਰ ਵਾਲਾ ਵੀ ਨਸ਼ੇੜੀ ਹੋ ਚੁੱਕਾ ਤੇ ਤੁਹਾਡਾ ਬੇਟਾ ਵੀ।
ਦੋਵੇਂ ਹੀ, ਮੁੰਡਾ ਵੀ, ਘਰ ਵਾਲਾ ਵੀ, ਦੋਵੇਂ ਚਿੱਟੇ ਪੀਂਦੇ ਆ। ਘਰ ਕੋਈ ਪੈਸਾ ਧੇਲਾ ਵੀ ਨਹੀਂ ਦਿੰਦੇ ਮੈਨੂੰ।
ਫਿਰ ਤੁਹਾਡਾ ਗੁਜ਼ਾਰਾ ਕਿੱਦਾਂ ਹੁੰਦਾ?
ਮੈਂ ਟਰਾਲੀਆਂ ਭਰ ਭਰ ਕੇ 150 ਕਮਾਉਣੀ ਤੇ ਫਿਰ ਗੁਜ਼ਾਰਾ ਕਰਦੀ।
ਤੇ ਇਹ ਤੁਹਾਨੂੰ ਕੋਈ ਕਮਾਈ ਨਹੀਂ, ਇਹਨਾਂ ਦਾ ਆਪਣਾ ਹੀ ਸਰਦਾ ਬਸ?
ਆਪਣਾ ਹੀ ਬਸ, ਕੁਛ ਨਹੀਂ ਦਿੰਦੇ।
ਤੇ ਨਸ਼ਾ ਕਿੱਥੋਂ ਲੈ ਕੇ ਆਉਂਦੇ?
ਮੀਆਂਵਿੰਡ ਚੋਂ ਹੀ।
ਅੱਛਾ।
ਹਾਂਜੀ।
ਤੇ ਇੱਥੇ ਕੋਈ ਪੁਲਿਸ ਪਲਸ ਨਹੀਂ ਆਉਂਦੀ, ਕੋਈ ਫੜਦਾ ਨਹੀਂ ਇਹਨਾਂ ਨੂੰ?
ਨਾ, ਕੋਈ ਨਹੀਂ ਪੁਲਿਸ ਆਉਂਦੀ, ਨਾ ਕੋਈ ਫੜਦਾ ਹੀ ਇਹਨਾਂ ਨੂੰ।
ਤੇ ਸਰਕਾਰ ਤੇ ਕਹਿੰਦੀ ਆ ਵੀ ਨਸ਼ੇ ਜਿਹੜੇ ਅਸੀਂ ਠੱਲ ਪਾ ਦਿੱਤੀ ਆ ਤੇ ਲੋਕਾਂ ਨੂੰ ਫੜ ਫੜ ਕੇ ਜੇਲ੍ਹਾਂ ਵਿੱਚ ਸੁੱਟਣ ਡਏ ਆ ਤੇ ਨਸ਼ੇ ਬੰਦ ਕਰਤੇ ਪੰਜਾਬ 'ਚੋਂ।
ਕੋਈ ਨਹੀਂ ਕਿਸੇ ਨੂੰ ਖੜਦਾ, ਝੂਠੀਆਂ ਗੱਲਾਂ। ਕੋਈ ਨਹੀਂ ਕਿਸੇ ਨੂੰ ਖੜਦਾ, ਨਾ ਵੇਚਣ ਵਾਲਿਆਂ ਨੂੰ, ਨਾ ਖੜਨ ਵਾਲਿਆਂ ਨੂੰ, ਕਿਸੇ ਨੂੰ ਨਹੀਂ ਖੜਦੇ।
ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਘਰ ਬਣਾਉਣ ਵਾਸਤੇ ਸਾਨੂੰ ਇਹਨਾਂ ਭੈਣ ਨੇ ਸਾਨੂੰ ਸਪੈਸ਼ਲ ਵੀਡੀਓ ਬਣਾਉਣ ਵਾਸਤੇ ਸੱਦਿਆ ਹੈ ਕਿ ਮੇਰਾ ਘਰ ਜਿਹੜਾ ਵਾ ਅਮਲੀਆਂ ਨੇ ਤਹਿਸ ਨਹਿਸ ਕਰ ਦਿੱਤਾ ਤੇ ਮੈਂ ਭੱਠੇ ਤੇ ਰਹਿੰਦੀ ਹਾਂ। ਭੱਠੇ ਤੇ ਰਹਿੰਦੇ ਹੋ ਤੁਸੀਂ?
ਭੱਠੇ ਤੇ ਹੀ ਰਹਿੰਦੀ।
ਇਹ ਭੱਠੇ ਤੇ ਵਿਚਾਰੀ ਕੰਮਕਾਰ ਕਰਦੀ ਹੈ ਤੇ NRI ਭਰਾਵਾਂ ਨੂੰ ਜਿਹੜੀ ਹੈ ਇਹ ਗੁਹਾਰ ਲਾਉਂਦੀ ਹੈ, ਕਿਉਂਕਿ ਜੇ ਸਰਕਾਰ ਦੀ ਗੱਲ ਕਰੀਏ ਤੇ ਸਰਕਾਰ ਉੱਤੋਂ ਜੇ ਭਗਵੰਤ ਮਾਨ ਸਰਕਾਰ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਜਿਹੜੇ ਕੰਮ ਕੀਤੇ ਜਾ ਰਹੇ ਉਹ ਸ਼ਲਾਘਾਯੋਗ ਨੇ, ਜਿੱਥੇ ਉਹਨਾਂ ਦੀ ਤਾਰੀਫ ਬਣਦੀ ਉੱਥੇ ਕਰਨੀ ਸਾਡੀ ਬਣਦੀ ਵੀ ਹੈ। ਪਰ ਜਿਹੜੇ ਥੱਲੇ ਵਾਲੇ ਨਾ, ਥੱਲੇ ਲੈਵਲ ਵਾਲੇ ਜਿਹੜੇ ਆ, ਉਹ ਵੱਡੇ ਵੱਡੇ ਮਾਨ ਸਾਹਿਬ, ਉਹ ਤੁਹਾਡੇ ਜਿਹੜੇ ਮਗਰਮੱਛ ਬੈਠੇ ਹੋਏ ਨੇ, ਉਹ ਉੱਪਰੋਂ ਆਉਂਦੇ ਆਉਂਦੇ ਜਿਹੜਾ ਵਾ ਥੱਲੇ ਆਉਂਦੇ ਆਉਂਦਿਆਂ ਨੂੰ ਗਰੀਬਾਂ ਦੇ ਘਰ ਵਿੱਚ ਜਿਹੜਾ ਕੁਝ ਨਹੀਂ ਪਹੁੰਚਦਾ। ਤੇ ਇੰਨੀ ਵਾਰ ਸਰਕਾਰਾਂ, ਤੁਹਾਨੂੰ ਇੰਨਾ ਚਿਰ ਇੱਥੇ ਆਇਆਂ ਨੂੰ ਹੋ ਗਿਆ ਵਾ, ਕਿਸੇ ਸਰਕਾਰੀ ਸਰਪੰਚ ਨੇ ਕਿਸੇ ਤਰ੍ਹਾਂ ਦਾ ਕੋਠਾ ਨਹੀਂ ਤੁਹਾਡਾ ਆਇਆ?
ਉਦੋਂ ਹੱਥ ਜੋੜਦੇ ਆ, ਵੋਟਾਂ ਪਾ ਦਿਓ, ਵੋਟਾਂ ਪਾ ਦਿਓ, ਮੁੜ ਕੇ ਕੁਛ ਵੀ ਨਹੀਂ ਵੇਂਹਦੇ। ਆਖਦੇ ਸਾਡੇ ਹੱਥ ਪੱਲੇ ਹੀ ਨਹੀਂ ਕੁਛ ਹੈਗਾ ਤੇ। ਗਈ ਸੀ ਮੈਂ ਸਰਪੰਚ ਲਿਆਂਦੇ, ਸਾਡੇ ਹੱਥ ਪੱਲੇ ਨਹੀਂ ਕੁਛ ਹੈਗਾ, ਅਸੀਂ ਕਿੱਥੋਂ ਪਾ ਦਈਏ?
ਤੇ ਇਹ ਪਹਿਲੋਂ ਵੀ ਇੰਨੀ ਵਾਰ ਸਰਕਾਰਾਂ ਬਣੀਆਂ, ਉਹਨਾਂ ਨੂੰ ਨਹੀਂ ਤੁਸੀਂ ਕਿਹਾ ਵੀ ਕੋਠਾ ਲਾ ਦਿਓ?
ਸਾਰਿਆਂ ਨੂੰ ਕਿਹਾ, ਨਹੀਂ, ਕਿਸੇ ਨੇ ਨਹੀਂ ਸੁਣੀ। ਕਿਸੇ ਨੇ ਨਹੀਂ ਸੁਣੀ। 20-25 ਸਾਲ ਹੋ ਗਏ, ਕਿਸੇ ਨੇ ਨਹੀਂ ਸੁਣੀ ਸਾਡੀ ਬਾਤ।
ਇਹ ਮਾਨ ਸਾਹਿਬ ਮੂੰਹੋਂ ਬੋਲਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਗਰੀਬ ਹੈ ਉਹ ਦਿਨੋਂ ਦਿਨ ਗਰੀਬ ਹੋਈ ਜਾ ਰਿਹਾ, ਜਿਹੜਾ ਤਕੜਾ ਉਹ ਦਿਨੋਂ ਦਿਨ ਤਕੜਾ ਹੋਈ ਜਾ ਰਿਹਾ। ਸੋ ਇੱਕ ਵਾਰ ਆਪਣੇ ਜਿਹੜੇ ਨੁਮਾਇੰਦੇ ਆ ਉਹਨਾਂ ਦੇ ਵੀ ਤੁਹਾਡੇ ਧਿਆਨ ਦੇਣ ਦੀ ਗੱਲ ਹੈ ਕਿ ਉਹਨਾਂ ਦੇ ਜਿਹੜੇ ਆ ਕੰਨ ਥੋੜੇ ਕੱਸੇ ਜਾਣ। ਅੰਦਰ ਦੇ ਹਾਲਾਤ ਤੁਹਾਨੂੰ ਅੰਦਰ ਵਿਖਾਉਣੇ ਆ ਕਿ ਇਸ ਭੈਣ ਕੀ ਕੀ ਭੈਣੇ ਅੰਦਰ ਪੇਟੀਆਂ ਪੂਟੀਆਂ ਵੀ ਹੈਗੀਆਂ ਸੀ। ਆ ਜਾਓ ਅੰਦਰ, ਕੈਮਰਾਮੈਨ ਅੰਦਰ ਆ ਵੀਰ।
ਇਹ ਤੁਸੀਂ ਦੇਖ ਸਕਦੇ ਹੋ ਕਿ ਛੱਤ ਜਿਹੜੀ ਹੈ, ਛੱਤ ਕਦ ਵੀ ਜਿਹੜੀ ਹੈ ਡਿੱਗ ਸਕਦੀ ਹੈ। ਉੱਪਰੋਂ ਜਿਹੜਾ ਲੱਕੜਾਂ ਪਾਈਆਂ ਹੋਈਆਂ ਨੇ ਤਾਂ ਲੱਕੜਾਂ ਜਿਹੜੀਆਂ ਗਲ ਚੁੱਕੀਆਂ ਨੇ ਪੂਰਾ, ਮੀਂਹ ਦੇ ਨਾਲ ਜਿਹੜੀਆਂ ਲੱਕੜਾਂ ਗਲ ਚੁੱਕੀਆਂ ਨੇ। ਇਹ ਬਾਰੀ ਜਿਹੜੀ ਆ, ਬਾਰੀ ਦਾ ਜਿਹੜੀ ਲੱਕੜਾਂ ਅੰਦਰ ਪਈਆਂ ਹੋਈਆਂ ਨੇ, ਇਹਨਾਂ ਦੇ ਵਿੱਚੋਂ ਸਰੀਆ ਜਿਹੜਾ ਵਾ ਉਹ ਕੱਢ ਕੇ ਜਿਹੜਾ ਵਾ ਅਮਲੀਆਂ ਦੇ ਵੱਲੋਂ ਜਿਹੜਾ ਵਾ ਵੇਚ ਦਿੱਤਾ ਗਿਆ ਵਾ। ਤੇ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਪੇਟੀ ਵੀ ਜਿਹੜੀ ਆ, ਦੱਸ ਰਹੀ ਹੈ ਭੈਣ ਕਿ ਪੇਟੀ ਵੀ ਇੱਥੇ ਪਈ ਹੁੰਦੀ ਸੀ ਤੇ ਉਹ ਵੀ ਅਮਲੀਆਂ ਦੇ ਵੱਲੋਂ ਵੇਚ ਦਿੱਤੀ ਗਈ ਹੈ। ਤੇ ਇਹ ਰਜਾਈਆਂ ਰਜੂਈਆਂ ਜਿਹੜੀਆਂ ਥੋੜੀਆਂ ਬਹੁਤ ਰਹਿ ਗਈਆਂ ਨੇ, ਇਹ ਕਿਸੇ ਨੇ ਹੋ ਸਕਦਾ ਲਈਆਂ ਨਾ ਹੋਣ ਤੇ ਤਾਂ ਕਰਕੇ ਜਿਹੜਾ ਵਾ ਰਜਾਈਆਂ ਦਾ ਬਚਾਅ ਹੋ ਗਿਆ। ਤੇ ਆਹ ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ। ਭੈਣ NRI ਭਰਾਵਾਂ ਨੂੰ ਅਤੇ ਮੌਜੂਦਾ ਹਾਲਾਤ ਤੁਸੀਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਥੇ ਬੈਠ ਕੇ, ਇਹ ਤਾਂ ਘਰ ਨਹੀਂ ਹੁੰਦੇ ਤੇ ਇੱਥੇ ਸਮੈਕ ਵੀ ਜਿਹੜੀ ਹੈ ਉਹ ਪੀਤੀ ਜਾਂਦੀ ਹੈ। ਅੰਦਰ ਬੈਠ ਕੇ ਨਸ਼ੇ ਦੇ ਸੁਦਾਗਰ ਜਿਹੜੇ ਆ ਵਾ, ਜਿਹੜੀਆਂ ਨਸ਼ੇ ਦੀਆਂ ਪੀਪਾਂ ਨੇ ਉਹ ਇੱਥੇ ਪਈਆਂ ਹੋਈਆਂ ਨੇ, ਜਿਨ੍ਹਾਂ ਦੇ ਉੱਪਰ ਨਸ਼ਾ ਕੀਤਾ ਜਾਂਦਾ ਹੈ। ਇੱਕ ਬੰਨੇ ਤਾਂ ਮਾਨ ਸਰਕਾਰ ਜਿਹੜੀ ਹੈ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਨਸ਼ਾ ਪੰਜਾਬ ਦੇ ਵਿੱਚੋਂ ਜਿਹੜਾ ਵਾ ਖਤਮ ਹੋ ਚੁੱਕਾ ਹੈ, ਪਰ ਉਹਨਾਂ ਨੂੰ ਜ਼ੀਰੋ ਗਰਾਊਂਡ ਤੇ ਆ ਕੇ ਵੇਖਣ ਦੀ ਲੋੜ ਹੈ। ਆਪਣੇ ਸੀਨੀਅਰ ਅਧਿਕਾਰੀਆਂ ਨੂੰ ਜਿਹੜਾ ਵਾ ਕਹਿਣ ਦੀ ਲੋੜ ਹੈ ਕਿ ਪਿੰਡਾਂ ਦੇ ਵਿੱਚ ਇੱਕ ਵਾਰ ਆਣ ਕੇ ਦੇਖਣ ਕਿ ਨਸ਼ਾ ਜਿਹੜਾ ਵਾ ਪੰਡਾਂ ਦੇ ਨਾਲ ਜਿਹੜਾ ਵਾ ਪਿੰਡਾਂ ਦੇ ਵਿੱਚ ਵਿਕਣ ਡਿਆ। ਭੈਣ, ਕਹਿ ਸਕਦੇ ਤਾਂ ਪੰਡਾਂ ਨਾਲ?
ਪੰਡਾਂ ਨਾਲ ਵੇਚਣ ਡਈਆਂ, ਵੇਚ ਵੂਚ ਕੇ ਆਪਣਾ ਘਰ ਬਣਾਈ ਜਾਂਦੀਆਂ, ਗਰੀਬਾਂ ਨੂੰ ਉਜਾੜੀ ਜਾਂਦੀਆਂ।
ਤੇ ਤੁਸੀਂ ਕਦੀ ਜਿਹੜੀਆਂ ਵੇਚਦੀਆਂ ਉਹਨਾਂ ਨੂੰ ਪਿੱਟ ਸਿਆਪਾ ਨਹੀਂ ਕਦੀ ਕਰਕੇ ਆਈ?
ਬਹੁਤ ਕੀਤਾ, ਬਹੁਤ ਕੀਤਾ। ਤੇ ਬੂਹੇ ਅਗਾੜੀ ਜਾ ਜਾ ਪੁੱਟੇ ਤੇ ਮੁੰਡੇ ਕੋ, ਉਹ ਵੀ ਆਂਹਦਾ ਵੀ ਮਾਤਾ ਤੂੰ ਹਟ ਜਾ, ਉਹ ਨਹੀਂ ਹਟਦੀ। ਉਹ ਨਹੀਂ ਵੇਚਣੋਂ ਹਟਦੀਆਂ, ਉਹ ਆਂਹਦੀਆਂ ਅਸੀਂ ਵੇਚਣਾ ਹੀ ਆ।
ਹੁਣ ਤੁਸੀਂ ਮਾਨ ਸਰਕਾਰ ਨੂੰ ਤੇ NRI ਭਰਾਵਾਂ ਨੂੰ ਕੋਠੇ ਬਾਰੇ ਕਹਿਣਾ ਚਾਹੁੰਦੇ ਜੇ?
ਹਾਂਜੀ, ਮੇਰਾ ਘਰ ਵੀ ਬਣ ਜਾਏ, ਮੈਂ ਘਰ ਆਵਾਂ, ਇੱਥੋਂ ਵੇਖਾਂ ਵੀ ਕਿਹੜਾ ਇੱਥੇ ਆਉਂਦਾ, ਕਿਹੜਾ ਜਾਂਦਾ ਆ, ਮੈਂ ਉਹਨਾਂ ਨੂੰ ਡੱਕਾਂ।
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਤੇ ਨਸ਼ੇ ਜਿਹੜੇ ਉਹ ਬੰਦ ਕਰਾਉਣ, ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋਣ ਡਈ ਆ, ਉਹ ਸਹੀ, ਹੁਣ ਪੀੜ੍ਹੀਆਂ ਮੁੱਕਦੀਆਂ ਜਾਂਦੀਆਂ। ਜਹਾਨ ਤੇ ਕੁਛ ਨਹੀਂ ਰਹਿ ਗਿਆ।
ਸੋ ਇਸ ਭੈਣ ਦੀ NRI ਭਰਾਵਾਂ ਨੂੰ ਅਤੇ ਮਾਨ ਸਰਕਾਰ ਨੂੰ ਗੁਹਾਰ ਹੈ ਕਿ ਇਸ ਦਾ ਘਰ ਬਣਾ ਦਿੱਤਾ ਜਾਵੇ। ਤੁਸੀਂ ਘਰ ਦੇ ਹਾਲਾਤ ਜਿਹੜੇ ਆ ਉਹ ਖੁਦ ਤੁਸੀਂ ਜਿਹੜੇ ਦੇਖ ਚੁੱਕੇ ਹੋ ਕਿ ਘਰ ਦੇ ਹਾਲਾਤ ਕਿਵੇਂ ਦੇ ਨੇ। ਅਮਲੀਆਂ ਨੇ ਸਾਰਾ ਕੁਝ ਜਿਹੜਾ ਵਾ ਇੱਥੋਂ ਇਹਦੇ ਘਰ ਤੋਂ ਵਿਚਾਰੀ ਨੂੰ। ਹਾਂ, ਤੁਸੀਂ ਇੱਕ ਹੋਰ ਗੱਲ ਦੇਖ ਸਕਦੇ ਹੋ ਕਿ ਇਸ ਦੀ ਕੰਧ ਵੀ ਜਿਹੜੀ ਆਲੇ ਦੁਆਲੇ ਆ ਉਸ ਘਰ ਦੇ ਕੋਈ ਵੀ ਨਹੀਂ ਜਿਹੜੀ ਆ ਬਣੀ ਹੋਈ, ਸਿਰਫ ਕੋਠਾ ਕੋਠਾ ਹੈ ਸਿਰਫ। ਤੇ ਕੋਠਾ ਵੀ ਜਿਹੜਾ ਵਾ ਨਾ ਉਹਦਾ ਬੂਹਾ ਵੀ ਕੱਚਾ, ਇਹ ਅਲਮਾਰੀ ਲਮੂਰੀ ਸਾਰਾ ਕੁਝ ਅੰਦਰੋਂ A ਤੋਂ Z ਸਾਰਾ ਕੁਝ ਤੁਹਾਨੂੰ ਦਿਖਾਤਾ, ਜ਼ੀਰੋ ਹੋ ਚੁੱਕਾ ਹੈ। ਭੈਣ ਦੀ NRI ਨੂੰ ਗੁਹਾਰ ਹੈ, ਮਾਨ ਸਰਕਾਰ ਨੂੰ ਗੁਹਾਰ ਹੈ ਕਿ ਗਰੀਬ ਪਰਿਵਾਰ ਦੀ ਜਿਹੜੀ ਹੈ ਮਦਦ ਵਾਸਤੇ ਜਿਹੜਾ ਅੱਗੇ ਆਇਆ ਜਾਵੇ। ਕੈਮਰਾ ਪਰਸਨ ਦੇ ਨਾਲ ਸਰਬਜੀਤ ਸਿੰਘ ਮਝੈਲ PRO TV ਤੋਂ। ਸਤਿ ਸ੍ਰੀ ਅਕਾਲ ਜੀ।